ਚਿੱਤ ਕਰਦਾ ਬੰਨ ਦੇਵਾਂ ਸਿਹਰਾ, ਇੱਕ ਦਿਨ ਦਾ ਅਜੇ ਵੀਰ ਹੈ ਮੇਰਾ।
ਦੋ ਧੀਆਂ ਪਿੱਛੋਂ ਹੋਇਆ ਮੁੰਡਾ ਤੇ ਦੋ ਨਿੱਕੀਆਂ ਨਿੱਕੀਆਂ ਭੈਣਾਂ ਆਪਣੇ ਭਰਾ ਨੂੰ ਦੇਖਣ ਦੇ ਲਈ ਹਸਪਤਾਲ ਦੇ ਵਿੱਚ ਹੱਥਾਂ ਦੇ ਵਿੱਚ ਫੁੱਲ ਲੈ ਕੇ ਜਾਂਦੀਆਂ ਹਨ। ਜਿੱਥੇ ਕਿ ਦੋਸਤੋ, ਇਹ ਵੀਡੀਓ ਨੂੰ ਦੇਖ ਕੇ ਤੁਹਾਡਾ ਵੀ ਮਨ ਬੇਹੱਦ ਖੁਸ਼ ਹੋ ਜਾਵੇਗਾ। ਜਿੱਥੇ ਕਿ ਦੋਸਤੋ, ਇੱਕ ਪਰਿਵਾਰ ਦੇ ਵਿੱਚ ਕਈ ਸਾਲਾਂ ਬਾਅਦ ਬੇਹੱਦ ਖੁਸ਼ੀ ਆਈ ਹੈ। ਜਿੱਥੇ ਕਿ ਦੋਸਤੋ, ਪੁੱਤ ਦੀ ਦਾਤ ਦੇ ਨਾਲ ਨਾਲ ਦੋਸਤੋ, ਦੋ ਨਿੱਕੇ ਨਿੱਕੇ ਬੱਚਿਆਂ ਦੇ ਵੀ ਚਿਹਰੇ ਉੱਤੇ ਬੇਹੱਦ ਰੌਣਕ ਆਈ ਹੈ। ਜਿੱਥੇ ਕਿ ਦੋਸਤੋ, ਦੇਖਿਆ ਜਾਵੇ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੇ ਰਹਿੰਦੇ ਨੇ, ਜੋ ਕਿ ਹਰ ਇੱਕ ਬੰਦੇ ਨੂੰ ਖੁਸ਼ ਕਰਕੇ ਰੱਖ ਦਿੰਦੇ ਹਨ। ਜਿੱਥੇ ਕਿ ਦੋਸਤੋ, ਦੇਖਿਆ ਜਾਵੇ ਕਿ ਇੱਕ ਘਰ ਦੇ ਵਿੱਚ ਕਿੰਨੀ ਰੌਣਕ ਲੱਗੀ ਹੋਵੇਗੀ, ਜਿੱਥੇ ਕਿ ਨਿੱਕੇ ਨਿੱਕੀਆਂ ਬੱਚਿਆਂ ਨੂੰ ਵੀ ਬੇਹੱਦ ਚਾਅ ਚੜ੍ਹਿਆ। ਜਿੱਥੇ ਕਿ ਦੋਸਤੋ, ਦੇਖੀਏ ਕਿ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੇ ਵੀਡੀਓ ਦੇਖ ਕੇ ਹਰ ਇੱਕ ਬੰਦਾ ਖੁਸ਼ ਹੋ ਜਾਵੇਗਾ। ਜਿੱਥੇ ਕਿ ਦੋਸਤੋ, ਦੇਖਿਆ ਜਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਿੱਕੇ ਨਿੱਕੇ ਬੱਚੇ ਵੀ ਬੇਹੱਦ ਆਪਣੇ ਨਿੱਕੇ ਨਿੱਕੇ ਸ਼ੌਂਕ ਪੁਗਾਉਣ ਦੀ ਜਿੱਦ ਕਰਦੇ ਹਨ। ਉੱਥੇ ਦੋਸਤੋ, ਨਿੱਕੀਆਂ ਬੱਚੀਆਂ ਦੀ ਵੀ ਰੱਬ ਨੇ ਸੁਣੀ ਹੈ। ਜਿੱਥੇ ਕਿ ਦੋਸਤੋ, ਇਹਨਾਂ ਨੇ ਵੀ ਕਦੇ ਅਰਦਾਸ ਕੀਤੀ ਹੋਵੇਗੀ ਕਿ ਸਾਡੇ ਵਿਹੜੇ ਅਤੇ ਸਾਡੇ ਨਾਲ ਖੇਡਣ ਵਾਲਾ ਸਾਡਾ ਭਰਾ ਆਵੇ। ਜਿੱਥੇ ਕਿ ਦੋਸਤੋ, ਇਸ ਪਰਿਵਾਰ ਦੇ ਲਈ ਵੀ ਬੇਹੱਦ ਖੁਸ਼ੀ ਵਾਲਾ ਦਿਨ ਹੋਵੇਗਾ। ਕੀ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਇਹੋ ਜਿਹੀਆਂ